ਪੰਜਾਬੀ ਗੋਭੀ ਗਾਜਰ ਤੇ ਸ਼ਲਗਮ ਦਾ ਖੱਟਾ ਮਿੱਠਾ ਅਚਾਰ, ਜੋ ਕਿ ਸਰਦੀਆਂ ਵਿੱਚ ਹਰ ਘਰ ਵਿੱਚ ਬਣਦਾ ਹੈ, ਔਰ ਇਸ ਨੂੰ ਬਹੁਤ ਹੀ ਸਪੈਸ਼ਲ ਤਰੀਕੇ ਨਾਲ ਬਣਾਵਾਂਗੇ, ਜਿਸ ਨਾਲ ਕਿ ਸਾਡਾ ਜੋ ਅਚਾਰ ਹੈ ਬਹੁਤ ਹੀ ਟੇਸਟੀ ਬਣੇਗਾ ਤੇ ਅਸੀਂ ਬਿਲਕੁਲ ਇਸ ਨੂੰ ਪੰਜਾਬੀ ਸਟਾਈਲ ਨਾਲ ਬਣਾਵਾਂਗੇ। ਸਾਡੇ ਅਚਾਰ ਨੂੰ ਔਰ ਰੈਸਪੀ ਨੂੰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimranjaurafood&life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਮੇਰੀ ਆਉਣ ਵਾਲੀ ਨੈਕਸਟ ਵੀਡੀਓ ਨੂੰ ਵੀ ਦੇਖ ਸਕੋ।
ਗੋਭੀ ਗਾਜਰ ਤੇ ਸ਼ਲਗਮ ਦਾ ਅਚਾਰ ਬਣਾਉਣ ਦੇ ਲਈ ਮੈਂ 1 ਕਿਲੋ ਗਾਜਰਾਂ ਲਈਆਂ ਨੇ ਔਰ 1 ਕਿਲੋ ਅਸੀਂ ਜੋ ਸ਼ਲਗਮ ਨੇ ਉਹ ਲਏ ਨੇ ਤੇ ਔਰ ਇਹਦੇ ਵਿੱਚ ਮੈਂ 1 ਕਿਲੋ ਹੀ ਅਸੀਂ ਗੋਭੀ ਲਈ ਹੈ, ਫੁੱਲ ਗੋਭੀ ਲਈ ਹੈ। ਸਾਰੀ ਸਬਜ਼ੀਆਂ ਅਸੀਂ ਬਰਾਬਰ ਮਾਤਰਾ ਵਿੱਚ ਲਈਆਂ ਨੇ। ਤੇ ਉਸ ਤੋਂ ਬਾਅਦ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਦੇ ਛਿੱਲ ਕੇ ਸਾਫ਼ ਪਾਣੀ ਦੇ ਮੈਂ ਧੋ ਕੇ ਤੇ ਸਬਜ਼ੀਆਂ ਨੂੰ ਕੱਟ ਲਿਆ ਹੈ। ਜੋ ਗੋਭੀ ਹੈ ਉਹਨੂੰ ਮੈਂ ਇਸ ਤਰ੍ਹਾਂ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਿਆ ਹੈ ਤੇ ਜੋ ਸਾਡੀ ਗਾਜਰ ਹੈ ਉਹਨੂੰ ਲੰਬੇ ਲੰਬੇ ਪੀਸਿਸ ਵਿੱਚ ਮੈਂ ਇਸ ਤਰ੍ਹਾਂ ਕੱਟ ਲਿਆ ਹੈ, ਲੰਬੀ ਲੰਬੀ ਸਟ੍ਰਿਪਸ ਦੇ ਵਿੱਚ। ਔਰ ਇਸੇ ਸ਼ੇਪ ਵਿੱਚ ਜੋ ਸਾਡੇ ਸ਼ਲਗਮ ਨੇ ਉਹਨਾਂ ਨੂੰ ਵੀ ਲੰਬੇ ਲੰਬੇ ਸਟ੍ਰਿਪਸ ਵਿੱਚ ਮੈਂ ਕੱਟ ਲਿਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਔਰ ਸਾਰੀਆਂ ਸਬਜ਼ੀਆਂ ਕੱਟ ਕੇ ਅਸੀਂ ਰੈਡੀ ਕਰ ਲਈਆਂ ਨੇ। ਤੇ ਉਸ ਤੋਂ ਬਾਅਦ ਮੈਂ ਇੱਕ ਬਰਤਨ ਦੇ ਵਿੱਚ ਪਾਣੀ ਲਿਆ ਹੈ ਔਰ ਪਾਣੀ ਨੂੰ ਅਸੀਂ ਉਬਾਲਾ ਦਵਾਵਾਂਗੇ। ਜਦੋਂ ਹੀ ਪਾਣੀ ਪੂਰੀ ਤਰ੍ਹਾਂ ਉਬਾਲਾ ਆ ਜਾਏ, ਗਰਮ ਹੋ ਜਾਏ, ਤਾਂ ਅਸੀਂ ਇਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਜੋ ਨਮਕ ਹੈ ਉਹ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਮਕ ਨੂੰ ਮਿਕਸ ਕਰ ਲਵਾਂਗੇ। ਔਰ ਇਹ ਨਮਕ ਵਾਲੇ ਗਰਮ ਉਬਲਦੇ ਪਾਣੀ ਦੇ ਵਿੱਚ ਜੋ ਸਾਡੀਆਂ ਸਾਰੀਆਂ ਸਬਜ਼ੀਆਂ ਨੇ ਉਹਨਾਂ ਨੂੰ ਪਾ ਦੇਵਾਂਗੇ। ਜੋ ਸਾਡੀ ਗੋਭੀ, ਗਾਜਰ ਤੇ ਸ਼ਲਗਮ ਅਸੀਂ ਕੱਟ ਕੇ ਅਚਾਰ ਲਈ ਰੱਖੀ ਸੀ, ਅਸੀਂ ਗਰਮ ਉਬਲਦੇ ਪਾਣੀ ਵਿੱਚ ਪਾ ਦਿੱਤਾ। ਪਾਣੀ ਬਿਲਕੁਲ ਉਬਲਦਾ ਗਰਮ ਹੋਣਾ ਚਾਹੀਦਾ ਤੇ ਸਬਜ਼ੀਆਂ ਅਸੀਂ ਉਹਦੇ ਵਿੱਚ ਹੀ ਸਾਰੀਆਂ ਨੂੰ ਬਲਾਂਚ ਕਰਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਜੋ ਸਾਰੀਆਂ ਸਬਜ਼ੀਆਂ ਸੀ ਸਾਰੀਆਂ ਨੂੰ ਇਹਦੇ ਵਿੱਚ ਗਰਮ ਉਬਲਦੇ ਪਾਣੀ ਵਿੱਚ ਅਸੀਂ ਪਾ ਦਿੱਤਾ ਹੈ। ਸਬਜ਼ੀਆਂ ਨੂੰ ਪਾਉਣ ਤੋਂ ਬਾਅਦ ਅਸੀਂ ਜੋ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਦੇ ਹਿਲਾ ਲਵਾਂਗੇ, ਮਿਕਸ ਕਰ ਲਵਾਂਗੇ ਉੱਤੇ ਨੀਚੇ, ਤਾਂ ਜੋ ਚੰਗੀ ਤਰ੍ਹਾਂ ਪਾਣੀ ਵਿੱਚ ਗਰਮ ਹੋ ਜਾਣ ਤੇ ਡਿਪ ਹੋ ਜਾਣ, ਮਿਕਸ ਹੋ ਜਾਣ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਢੱਕਣ ਲਗਾ ਕੇ ਇਹਦੀ ਭਾਫ ਵਿੱਚ 5 ਮਿੰਟ ਲਈ ਇਸੇ ਤਰ੍ਹਾਂ ਹੀ ਛੱਡ ਦੇਵਾਂਗੇ। ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਹੈ। 5 ਮਿੰਟ ਤੋਂ ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਇਹਦੇ ਸਟੀਮ ਵਿੱਚ ਰੱਖਾਂਗੇ। ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਬਲਾਂਚ ਹੀ ਕਰਨਾ ਹੈ। ਇਹਨਾਂ ਨੂੰ ਬਹੁਤ ਜ਼ਿਆਦਾ ਅਗਰ ਅਸੀਂ ਰੱਖਾਂਗੇ ਤਾਂ ਗਲ ਜਾਣਗੀਆਂ ਸਬਜ਼ੀਆਂ। ਤੇ ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕਿਸੇ ਛੰਨਣੀ ਨਾਲ ਛਾਣ ਕੇ ਕਿਸੇ ਸਾਫ਼ ਟੋਕਰੀ ਜਾਂ ਕਿਸੇ ਬਰਤਨ ਦੇ ਵਿੱਚ ਨਿਕਾਲ ਲਵਾਂਗੀ। ਸਾਰੀਆਂ ਨੂੰ ਪਾਣੀ ਤੋਂ ਅਲੱਗ ਕਰ ਲਿਆ, ਟੋਕਰੀ ਵਿੱਚ ਪਾ ਕੇ ਸਾਰੀਆਂ ਸਬਜ਼ੀਆਂ ਅਸੀਂ ਸਟ੍ਰੇਨ ਕਰ ਲਈਆਂ ਨੇ। ਉਸ ਤੋਂ ਬਾਅਦ ਮੈਂ ਸਾਫ਼ ਕਿਸੇ ਕੱਪੜੇ ਦੇ ਉੱਤੇ ਸਾਰੀਆਂ ਸਬਜ਼ੀਆਂ ਨੂੰ ਫੈਲਾ ਦੇਵਾਂਗੀ ਚੰਗੀ ਤਰ੍ਹਾਂ ਤੇ ਧੁੱਪ ਵਿੱਚ 2 ਤੋਂ 3 ਘੰਟੇ ਲਈ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਕਰਾਂਗੇ। ਅਗਰ ਧੁੱਪ ਨਹੀਂ ਹੈ ਤਾਂ ਤੁਸੀਂ ਪੱਖੇ ਦੇ ਨੀਚੇ ਵੀ ਕਿਸੇ ਕੱਪੜੇ ਉੱਤੇ ਵਿਛਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਡਰਾਈ ਕਰ ਸਕਦੇ ਹੋ।
ਔਰ ਅਚਾਰ ਦਾ ਮਸਾਲਾ ਬਣਾਉਣ ਲਈ ਮੈਂ ਪੈਨ ਦੇ ਵਿੱਚ 3 ਵੱਡੇ ਚਮਚ ਭਰ ਕੇ ਜੀਰੇ ਦਾ ਲਿਆ ਹੈ। ਔਰ ਉਸ ਤੋਂ ਬਾਅਦ ਜੋ ਜੀਰਾ ਲੈਣ ਤੋਂ ਬਾਅਦ ਅਸੀਂ ਇਹਦੇ ਵਿੱਚ ਜੋ ਦਾਲਚੀਨੀ ਹੈ, 2 ਮੈਂ ਦਾਲਚੀਨੀ ਦੀ ਸਟਿਕਸ ਲਈਆਂ ਨੇ ਔਰ 10-12 ਮੈਂ ਇਹਦੇ ਵਿੱਚ ਜੋ ਲੌਂਗ ਨੇ ਉਹ ਇਹਦੇ ਵਿੱਚ ਪਾ ਦਿੱਤੇ ਨੇ ਪੈਨ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਜੋ ਮੋਟੀ ਵਾਲੀ ਇਲਾਇਚੀ ਹੈ, 5-6 ਮੋਟੀ ਵਾਲੀਆਂ ਇਲਾਇਚੀ ਇਹਦੇ ਵਿੱਚ ਯੂਜ਼ ਕਰ ਰਹੇ ਹਾਂ ਅਸੀਂ। ਤੇ ਇਹਦੇ ਵਿੱਚ 2 ਵੱਡੇ ਚਮਚ ਭਰ ਕੇ ਹਰੀ ਵਾਲੀ ਜੋ ਸੌਂਫ ਹੈ ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਤੇ ਸਾਰੇ ਮਸਾਲਿਆਂ ਨੂੰ ਜੋ ਗੈਸ ਦੀ ਫਲੇਮ ਨੂੰ ਘੱਟ ਕਰਕੇ ਲੋ ਫਲੇਮ ਦੇ ਉੱਤੇ ਮੈਂ ਥੋੜ੍ਹਾ ਜਿਹਾ ਰੋਸਟ ਕਰਨਾ ਹੈ। ਫਲੇਮ ਹਾਈ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਮਸਾਲੇ ਜਲ ਜਾਣਗੇ। ਔਰ ਅਸੀਂ ਇਹਨਾਂ ਨੂੰ ਹਲਕਾ ਹਲਕਾ ਰੋਸਟ ਕਰ ਲਿਆ ਤੇ ਗੈਸ ਦੀ ਫਲੇਮ ਨੂੰ ਅਸੀਂ ਹੁਣ ਬੰਦ ਕਰ ਦੇਣਾ ਹੈ। ਔਰ ਗੈਸ ਦੀ ਬੰਦ ਫਲੇਮ ਦੇ ਉੱਤੇ ਮੈਂ 3 ਵੱਡੇ ਚਮਚ ਭਰ ਕੇ ਜੋ ਸਾਡੀ ਕਾਲੀ ਰਾਈ ਹੈ ਉਹ ਹੁਣ ਪਾਵਾਂਗੀ। ਤੇ ਗਰਮ ਮਸਾਲਿਆਂ ਦੇ ਵਿੱਚ ਜੋ ਰਾਈ ਹੈ ਥੋੜ੍ਹੀ ਜਿਹੀ ਰੋਸਟ ਹੋ ਜਾਏਗੀ। ਅਸੀਂ ਇਹਨੂੰ ਥੋੜ੍ਹਾ ਜਿਹਾ ਚਲਾ ਲਵਾਂਗੇ ਰਾਈ ਨੂੰ ਵੀ। ਤੇ ਉਸ ਤੋਂ ਬਾਅਦ ਸਾਡੇ ਜੋ ਮਸਾਲੇ ਨੇ ਸਾਰੇ ਰੋਸਟ ਹੋ ਗਏ ਨੇ। ਤੇ ਜੋ ਮੋਟੀ ਇਲਾਇਚੀ ਸੀ ਉਹਦਾ ਛਿਲਕਾ ਅਸੀਂ ਉਤਾਰ ਲਵਾਂਗੇ, ਛਿਲਕਾ ਨਹੀਂ ਅਸੀਂ ਇਹਦੇ ਵਿੱਚ ਪਾਵਾਂਗੇ, ਇਹਦੇ ਸੀਡਸ ਅਸੀਂ ਨਿਕਾਲ ਕੇ ਤੇ ਇਹਦੇ ਛਿਲਕੇ ਨੂੰ ਉਤਾਰ ਲਵਾਂਗੇ। ਤੇ ਸਾਰੀ ਮੋਟੀ ਇਲਾਇਚੀ ਦੇ ਇਸੇ ਤਰ੍ਹਾਂ ਹੀ ਮੈਂ ਛਿਲਕੇ ਉਤਾਰ ਲਵਾਂਗੀ ਤੇ ਉਹਨਾਂ ਦੇ ਸੀਡਸ ਹੀ ਅਸੀਂ ਇਹਦੇ ਵਿੱਚ ਯੂਜ਼ ਕਰਾਂਗੇ। ਸਾਡੇ ਜੋ ਮਸਾਲੇ ਬਹੁਤ ਅੱਛੀ ਤਰ੍ਹਾਂ ਰੋਸਟ ਹੋ ਗਏ ਨੇ, ਉਹਨਾਂ ਨੂੰ ਪਲੇਟ ਵਿੱਚ ਟਰਾਂਸਫਰ ਕਰ ਲਵਾਂਗੇ ਤਾਂ ਜੋ ਥੋੜ੍ਹੇ ਜਿਹੇ ਠੰਡੇ ਹੋ ਜਾਣ। ਤੇ ਅਸੀਂ ਇਹਨਾਂ ਦਾ ਇੱਕ ਦਰਦਰਾ ਇਸ ਤਰ੍ਹਾਂ ਦਾ ਪਾਊਡਰ ਬਣਾ ਕੇ ਰੱਖ ਲਵਾਂਗੇ। ਫਾਈਨ ਪਾਊਡਰ ਬਣਾ ਲਿਆ ਮੈਂ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਅਦਰਕ ਲਿਆ ਤੇ ਲਸਣ ਲਿਆ, ਉਹਨੂੰ ਅਸੀਂ ਪੇਸਟ ਬਣਾ ਲਵਾਂਗੇ ਤੇ ਜਾਂ ਥੋੜ੍ਹਾ ਜਿਹਾ ਉਹਨੂੰ ਕੁੱਟ ਕੇ ਕਰਸ਼ ਵੀ ਕਰ ਸਕਦੇ ਹੋ। ਪਾਣੀ ਬਿਲਕੁਲ ਨਹੀਂ ਅਦਰਕ ਲਸਣ ਵਿੱਚ ਅਸੀਂ ਯੂਜ਼ ਕਰਨਾ ਪੇਸਟ ਬਣਾਉਣ ਲਈ। ਥੋੜ੍ਹਾ ਜਿਹਾ ਤੁਸੀਂ 1 ਚਮਚ ਜਾਂ 2 ਚਮਚ ਸਿਰਕਾ ਪਾ ਕੇ ਯੂਜ਼ ਕਰ ਸਕਦੇ ਹੋ। ਇੱਕ ਕਟੋਰੀ ਭਰ ਕੇ ਮੈਂ ਸਰ੍ਹੋਂ ਦਾ ਤੇਲ ਹੈ ਕੜਾਹੀ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਦੇ ਗਰਮ ਕਰਨ ਲਈ ਰੱਖ ਦਿੱਤਾ ਹੈ। ਜਦੋਂ ਤੱਕ ਇਹ ਤੇਲ ਗਰਮ ਹੁੰਦਾ ਹੈ, ਇੱਕ ਕਟੋਰੀ ਭਰ ਕੇ ਮੈਂ ਜੋ ਗੁੜ ਹੈ ਉਹ ਲਿਆ ਹੈ ਤੇ ਅਸੀਂ ਉਸਨੂੰ ਇੱਕ ਬਾਊਲ ਵਿੱਚ ਪਾ ਲਵਾਂਗੇ। ਇਹਨੂੰ ਮੈਂ ਥੋੜ੍ਹਾ ਜਿਹਾ ਗੁੜ ਨੂੰ ਕਰਸ਼ ਕਰ ਲਿਆ ਹੈ। ਤੇ ਉਸ ਤੋਂ ਬਾਅਦ ਜੋ ਗੁੜ ਨੂੰ ਅਸੀਂ ਇਹਦੇ ਵਿੱਚ ਪਾ ਦਿੱਤਾ ਹੈ, ਇਹਦੇ ਵਿੱਚ ਮੈਂ ਜੋ ਪੌਣੀ ਕਟੋਰੀ ਹੈ, ਉਹੀ ਵਾਲੀ ਸੇਮ ਕਟੋਰੀ, ਯਾਨੀ ਕਿ 3/4 ਕਟੋਰੀ ਅਸੀਂ ਇਹਦੇ ਵਿੱਚ ਜੋ ਸਿਰਕਾ ਹੈ, ਮੈਂ ਚਿੱਟਾ ਵਾਲਾ ਸਿਰਕਾ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤੇ ਕਾਲਾ ਵਾਲਾ ਸਿਰਕਾ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਤੇ ਅਸੀਂ ਪੌਣੀ ਕਟੋਰੀ ਇਹਦੇ ਵਿੱਚ ਸਿਰਕਾ ਪਾ ਕੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ ਗੁੜ ਤੇ ਸਿਰਕੇ ਨੂੰ, ਤੇ ਅਸੀਂ ਇੱਕ ਸਾਈਡ ਦੇ ਉੱਤੇ ਇਹਨੂੰ ਰੱਖ ਦੇਵਾਂਗੇ। ਤੇ ਉਸ ਤੋਂ ਬਾਅਦ ਅਸੀਂ ਹੁਣ ਜੋ ਸਾਡਾ ਤੇਲ ਗਰਮ ਹੋਣ ਲਈ ਰੱਖਿਆ ਸੀ, ਚੰਗੀ ਤਰ੍ਹਾਂ ਗਰਮ ਹੋ ਗਿਆ। ਤੇ ਅਸੀਂ ਇਹ 'ਚ ਜੋ ਵੀ ਬਰਤਨ ਯੂਜ਼ ਕਰਾਂਗੇ ਉਹਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ ਤਾਂ ਜੋ ਪਾਣੀ ਕਿਤੇ ਵੀ ਯੂਜ਼ ਨਾ ਹੋਵੇ। ਤੇ ਅਸੀਂ ਬਰਤਨ ਨੂੰ ਸੁਕਾ ਲਿਆ। ਉਸ ਤੋਂ ਬਾਅਦ ਜੋ ਸਾਡਾ ਤੇਲ ਹੈ ਉਹਨੂੰ ਥੋੜ੍ਹਾ ਜਿਹਾ ਅਸੀਂ ਠੰਡਾ ਕਰ ਲਵਾਂਗੇ। ਬਿਲਕੁਲ ਗਰਮ ਤੇਲ ਦੇ ਵਿੱਚ ਮਸਾਲੇ ਨਹੀਂ ਪਾਵਾਂਗੇ। ਜੋ ਟੈਂਪਰੇਚਰ ਡਾਊਨ ਹੋ ਜਾਏਗਾ ਤੇ ਅਸੀਂ ਇਹਦੇ ਵਿੱਚ ਜੋ ਸਾਡੀ ਅਦਰਕ ਲਸਣ ਦੀ ਪੇਸਟ ਬਣਾ ਕੇ ਰੱਖੀ ਹੋਈ ਹੈ ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਉਸ ਨੂੰ ਭੁੰਨਾਂਗੇ ਜਦੋਂ ਤੱਕ ਕਿ ਅਦਰਕ ਲਸਣ ਦਾ ਕੱਚਾਪਨ ਖਤਮ ਹੋਣਾ ਹੋ ਜਾਏ। ਤੇ ਅਸੀਂ ਅਦਰਕ ਲਸਣ ਦੀ ਪੇਸਟ ਨੂੰ ਥੋੜ੍ਹਾ ਜਿਹਾ ਚਲਾਉਂਦੇ ਰਵਾਂਗੇ, ਭੁੰਨਾਂਗੇ।
ਜਦੋਂ ਤੱਕ ਕਿ ਬਹੁਤ ਅੱਛੀ ਤਰ੍ਹਾਂ ਭੁੱਜ ਨਹੀਂ ਜਾਂਦਾ। ਸਾਡਾ ਹੁਣ ਜੋ ਅਦਰਕ ਲਸਣ ਆ, ਚੰਗੀ ਤਰ੍ਹਾਂ ਭੁੱਜ ਗਿਆ। ਇਹਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਮੈਂ ਸਾਬਤ ਵਾਲੀ ਕਲੌਂਜੀ ਪਾਈ ਹੈ, 2 ਵੱਡੇ ਚਮਚ ਭਰ ਕੇ ਲਾਲ ਵਾਲੀ ਮਿਰਚ ਪਾਈ ਹੈ, ਇੱਕ ਵੱਡਾ ਚਮਚ ਭਰ ਕੇ ਦੇਗੀ ਮਿਰਚ ਪਾਈ ਹੈ, ਜਾਂ ਕਸ਼ਮੀਰੀ ਚਿੱਲੀ ਵੀ ਪਾ ਸਕਦੇ ਹੋ ਰੰਗ ਲਈ, ਜਾਂ ਰਤਨ ਜੋਤ ਵੀ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਜੋ ਭਿਗੋ ਕੇ ਰੱਖਿਆ ਗੁੜ ਤੇ ਸਿਰਕਾ, ਉਹ ਪਾ ਕੇ ਚੰਗੀ ਤਰ੍ਹਾਂ ਦੇ ਮਿਕਸ ਕਰਾਂਗੀ, ਤਾਂ ਜੋ ਜਿਹੜਾ ਗੁੜ ਹੈ ਚੰਗੀ ਤਰ੍ਹਾਂ ਮੈਲਟ ਹੋ ਜਾਏ। ਇਹਨੂੰ ਅਸੀਂ ਇਸੇ ਤਰ੍ਹਾਂ ਦਬਾ ਕੇ ਗੁੜ ਨੂੰ ਚੰਗੀ ਤਰ੍ਹਾਂ ਦੇ ਅਸੀਂ ਮੈਸ਼ ਕਰ ਲੈਣਾ ਹੈ ਤੇ ਮਿਕਸ ਕਰ ਲੈਣਾ ਹੈ। ਸਬਜ਼ੀਆਂ ਨੂੰ ਚੈੱਕ ਕਰ ਲੈਂਦੇ ਹਾਂ। ਜੋ ਸਾਡੀਆਂ ਸਬਜ਼ੀਆਂ ਸੀ ਧੁੱਪ ਵਿੱਚ ਰੱਖੀਆਂ, ਉਹ ਵੀ ਹੁਣ ਡਰਾਈ ਹੋ ਗਈਆਂ ਨੇ। ਔਰ ਜੋ ਸਾਡਾ ਅਦਰਕ ਲਸਣ ਦਾ ਮਸਾਲਾ ਸੀ, ਅਸੀਂ ਉਹਦੇ ਵਿੱਚ ਜੋ ਸਾਡੇ ਸੁੱਕੇ ਮਸਾਲੇ ਅਚਾਰ ਲਈ ਪੀਸ ਕੇ ਰੱਖੇ, ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ, ਪਾਊਡਰ ਵਾਲੇ ਮਸਾਲੇ। ਉਸ ਤੋਂ ਬਾਅਦ 2 ਵੱਡੇ ਚਮਚ ਭਰ ਕੇ ਮੈਂ ਕਾਲਾ ਨਮਕ ਪਾ ਰਹੀ ਹਾਂ ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਮਿਕਸ ਕਰ ਲਵਾਂਗੇ। ਕਾਲਾ ਨਮਕ ਨਾਲ ਅਚਾਰ ਬਹੁਤ ਅੱਛਾ ਲੱਗਦਾ ਹੈ। ਤੇ 2 ਵੱਡੇ ਚਮਚ ਭਰ ਕੇ ਮੈਂ ਜੋ ਚਿੱਟਾ ਵਾਲਾ ਨਾਰਮਲ ਨਮਕ ਹੈ, ਉਹ ਵੀ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਘੱਟ ਵੱਧ ਵੀ ਆਪਣੇ ਟੇਸਟ ਦੇ ਅਕੋਰਡਿੰਗ ਕਰ ਸਕਦੇ ਹੋ। ਅੱਧਾ ਚਮਚ ਮੈਂ ਇਹਦੇ ਵਿੱਚ ਕਾਲੀ ਮਿਰਚ ਪੀਸੀ ਹੈ, ਉਹ ਵੀ ਇਸ ਦੇ ਵਿੱਚ ਪਾਈ ਹੈ। ਤੁਸੀਂ ਚਾਹੋ ਤਾਂ ਜਦੋਂ ਮਸਾਲੇ ਪੀਸੇ ਸੀ, ਉਸ ਟਾਈਮ ਵੀ ਇੱਕ ਵੱਡਾ ਚਮਚ ਭਰ ਕੇ ਕਾਲੀ ਮਿਰਚ ਦਾ ਵੀ ਪਾ ਕੇ ਉਹਨੂੰ ਵੀ ਪੀਸ ਸਕਦੇ। ਮੈਂ ਉਸ ਟਾਈਮ ਨਹੀਂ ਕਾਲੀ ਮਿਰਚ ਯੂਜ਼ ਕੀਤੀ, ਮੈਂ ਹੁਣ ਅੱਧਾ ਚਮਚ ਇਹਦੇ ਵਿੱਚ ਕਾਲੀ ਮਿਰਚ ਪੀਸੀ ਯੂਜ਼ ਕੀਤੀ ਹੈ। ਮਸਾਲਾ ਸਾਡਾ ਰੈਡੀ ਹੋ ਗਿਆ ਅਚਾਰ ਦਾ। ਔਰ ਅਸੀਂ ਜੋ ਸਾਡੀਆਂ ਸਬਜ਼ੀਆਂ ਸੁਕਾ ਕੇ ਧੁੱਪ ਵਿੱਚ ਰੱਖੀਆਂ, ਉਹ ਇਹਨਾਂ ਵਿੱਚ ਪਾ ਦੇਵਾਂਗੇ। ਸਬਜ਼ੀਆਂ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ, ਡਰਾਈ ਹੋਣੀਆਂ ਚਾਹੀਦੀਆਂ, ਗਿੱਲੀਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਸਾਡੀ ਬਲਾਂਚ ਕੀਤੀਆਂ ਸਬਜ਼ੀਆਂ ਨੂੰ ਅਸੀਂ ਮਸਾਲੇ ਦੇ ਨਾਲ ਥੋੜ੍ਹੀ ਦੇਰ ਲਈ ਭੁੰਨ ਲਵਾਂਗੇ, ਤਾਂ ਜੋ ਸਬਜ਼ੀਆਂ ਨੂੰ ਮਸਾਲਾ ਚੰਗੀ ਤਰ੍ਹਾਂ ਕੋਟ ਹੋ ਜਾਏ। ਸਬਜ਼ੀਆਂ ਥੋੜ੍ਹੀ ਦੇਰ ਪਾਣੀ ਛੱਡ ਦੇਣਗੀਆਂ, ਪਰ ਅਸੀਂ ਇਹਨਾਂ ਨੂੰ ਹਾਈ ਫਲੇਮ ਦੇ ਉੱਤੇ ਮਸਾਲੇ ਦੇ ਨਾਲ ਚਲਾਉਂਦੇ ਰਵਾਂਗੇ। ਤੇ ਜਦੋਂ ਇਹ ਚੰਗੀ ਤਰ੍ਹਾਂ ਕੋਟ ਕਰ ਲੈਣ, ਅਸੀਂ ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਹੈ, ਨਹੀਂ ਤਾਂ ਸਬਜ਼ੀਆਂ ਗਲ ਜਾਣਗੀਆਂ। ਸਿਰਫ 2 ਜਾਂ 3 ਮਿੰਟ ਦੇ ਨਾਲ, 2 ਮਿੰਟ ਦੇ ਅਸੀਂ ਇਹਨਾਂ ਨੂੰ ਚਲਾਉਣਾ ਹੈਗਾ। ਤੇ ਜੋ ਵੀ ਬਰਤਨ ਅਸੀਂ ਹੁਣ ਯੂਜ਼ ਕਰ ਰਹੇ, ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਕਿ ਪਾਣੀ ਕਿਤੇ ਵੀ ਗਿੱਲਾ ਲੱਗਾ ਨਾ ਹੋਏ। ਪਾਣੀ ਅਸੀਂ ਬਿਲਕੁਲ ਨਹੀਂ ਅਚਾਰ ਨੂੰ ਲੱਗਣ ਦੇਣਾ। ਤੇ ਜੋ ਸਾਡਾ ਅਚਾਰ ਹੈ, ਅਸੀਂ ਉਹਨੂੰ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ, ਮਸਾਲਾ ਕੋਟ ਕਰ ਲਿਆ ਸਬਜ਼ੀਆਂ ਨੂੰ ਔਰ ਸਾਡਾ ਗੋਭੀ, ਗਾਜਰ ਤੇ ਸ਼ਲਗਮ ਦਾ ਪੰਜਾਬੀ ਅਚਾਰ ਬਣ ਕੇ ਰੈਡੀ ਹੋ ਗਿਆ ਹੈ। ਅਸੀਂ ਇਸ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਵਾਂਗੇ। ਜਦੋਂ ਇਹ ਅਚਾਰ ਥੋੜ੍ਹਾ ਜਿਹਾ ਠੰਡਾ ਹੋ ਜਾਏਗਾ, ਅਸੀਂ ਇਸ ਨੂੰ ਮਰਤਬਾਨ ਵਿੱਚ ਟਰਾਂਸਫਰ ਕਰਾਂਗੇ। ਮੈਂ ਮਰਤਬਾਨ ਨੂੰ ਚੰਗੀ ਤਰ੍ਹਾਂ ਧੁੱਪ ਵਿੱਚ ਸੁਕਾ ਲਿਆ। ਉਸ ਤੋਂ ਬਾਅਦ ਸੁੱਕੇ ਕੱਪੜੇ ਦੇ ਮੈਂ ਇਹਨੂੰ ਸਾਫ਼ ਕਰਕੇ ਜੋ ਸਾਡਾ ਅਚਾਰ ਰੈਡੀ ਹੈ, ਅਸੀਂ ਉਹਨੂੰ ਮਰਤਬਾਨ ਵਿੱਚ ਸਟੋਰ ਕਰ ਲਵਾਂਗੇ। ਇਸੇ ਤਰ੍ਹਾਂ ਮੈਂ ਸਾਰੇ ਅਚਾਰ ਨੂੰ ਮਰਤਬਾਨ ਵਿੱਚ ਪਾ ਕੇ ਸਟੋਰ ਕਰ ਲਵਾਂਗੀ। ਸਾਡਾ ਜੋ ਅਚਾਰ ਹੈ ਖੱਟਾ ਮਿੱਠਾ ਗੋਭੀ ਗਾਜਰ ਸ਼ਲਗਮ ਦਾ, ਬਣ ਕੇ ਰੈਡੀ ਹੋ ਗਿਆ ਹੈ।